ਤੁਹਾਨੂੰ ਸਾਰਾ ਪਤਾ ਹੀ ਆ ਕਿ ਜੋ ਕੱਲ 26 ਤਰੀਕ ਤੋਂ 2:30 ਵਜੇ 2:45 ਵਜੇ ਦਰਮਿਆਨ ਇਹ ਸਾਰੀ ਹਕੀਕਤ ਜਿਹੜਾ ਭਾਣਾ ਵਰਤਿਆ ਔਰ ਵੱਡਾ ਵਿਸ਼ਵਾਸਘਾਤ ਕੀਤਾ ਇਸ ਪੰਜਾਬ ਸਰਕਾਰ ਨੇ ਕਿ ਜਿਹੜਾ ਸਾਫ਼ ਜ਼ਾਹਰ ਹੋ ਗਿਆ ਕਿ ਸੈਂਟਰ ਸਰਕਾਰ ਦੇ ਨਾਲ ਰਲੀ ਮਿਲੀ ਹੋਈ ਆ। ਔਰ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਅਤੇ ਮਜ਼ਦੂਰ ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਔਰ ਰਤਨਗੜ੍ਹ, ਔਰ ਸਾਰੇ ਮੋਰਚਿਆਂ ਦੇ ਨਾਲ ਹੀ ਵਿਸ਼ਵਾਸਘਾਤ ਕੀਤਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਸੀ ਕਿ ਨਾ ਹੀ ਕੋਈ ਦਿਮਾਗ ਦੇ ਵਿੱਚ ਸੀ ਕਿ ਇਹਨਾਂ ਨੇ ਐਡਾ ਵੱਡਾ ਐਕਸ਼ਨ ਲੈ ਜਾਣਾ। ਔਰ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੀ ਸੋਚ ਦੇ ਮਾਲਕ ਆ। ਸਾਡਾ ਫੋਰਮ ਜਿਹੜਾ ਵਾ sanyukt kisan morcha ਗੈਰ ਰਾਜਨੀਤਿਕ ਚੱਲਦਾ ਜਥੇਬੰਦੀਆਂ ਦਾ, ਔਰ ਜਿਹੜੀ ਗੱਲਬਾਤ ਅਸੀਂ ਰੱਖਦੇ ਹਾਂ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ, ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਆ, ਉਹ ਉਹਦੇ ਵੱਸ ਦੀ ਗੱਲ ਆ। ਪਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ, ਪੰਜਾਬ ਸਰਕਾਰ ਨਾਲ ਹੋਈ ਆ, ਇਹਨਾਂ ਨਾਲ ਇਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਆ ਔਰ ਇਹ ਐਡੀ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਆ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਿਸ਼ਵਾਸੀ ਸਾਨੂੰ ਸੈਂਟਰ ਸਰਕਾਰ ਤੇ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪ ਰੇਖਾ ਨਿਭਾਤੀ ਹੈ। ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ, ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਔਰ ਇਹਦੇ 'ਤੇ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ, ਕੋਈ ਹਫ਼ਤਾ ਖੰਡ, ਤੇ ਫੇਰ ਸਾਡਾ ਭਾਈਚਾਰਾ ਪੰਜਾਬ 'ਚ ਆ, ਹਰਿਆਣੇ ਆ, ਰਾਜਸਥਾਨ ਆ, ਕਰਨਾਟਕਾ ਵਾ, ਵੱਖ-ਵੱਖ ਜਿਵੇਂ ਯੂਪੀ ਆ, ਬਿਹਾਰ ਆ, ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣਗੇ, ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ, ਗੱਲ ਬਾਹਰ ਚਲੇ ਜਾਵੇ। ਔਰ ਇਸ ਕਰਕੇ ਫੌਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਮੋਰਚੇ ਦੇ ਵਿੱਚ ਆਉਣ। ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਵਾਇਆ, ਕੀ ਸਾਨੂੰ ਇਹ ਦੱਸਦੇ ਆ ਔਰ ਕੀ ਇਹ ਮੈਸੇਜ ਕਰਦੇ ਆ, ਔਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਊਗੀ, ਅਗਲੀ ਗੱਲਬਾਤ ਹੋਊਗੀ, ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਉਹਨਾਂ ਰਾਏ ਸਾਂਝੀ ਕਰਕੇ ਕੋਈ ਅਗਲੀ ਹੋਰ ਰੂਪਰੇਖਾ ਜਿਹੜੀ ਉਲੀਕਣੀ ਆ, ਉਹ ਇਸ ਪ੍ਰਸ਼ਾਸਨ ਦੀ ਮੈਸੇਜ ਤੋਂ ਬਾਅਦ ਕੋਈ ਗੱਲ ਆ ਸਕਦੀ ਆ। ਧੰਨਵਾਦ ਜੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।